ਇਹ ਮਾਮਾ ਕਿਹੜੀ ਰੇਹ ਹੈ ਇਹ? ਯੂਰੀਆ। ਯੂਰੀਆ। ਲੈ ਵੀ ਅੱਜ ਪਾਉਂਦੇ ਨੇ ਮਾਮੇ ਹੋਰੀਂ ਝੋਨੇ 'ਚ ਯੂਰੀਆ।
ਵੀਡੀਓ ਬਣਾਵਾਂਗਾ ਹੁਣ, ਲੈਣਾ ਨਹੀਂ।
ਵੀਡੀਓ ਬਣਾਵਾਂਗੇ। ਆਹ ਕੀ ਪਾਇਆ ਹੁਣ?
ਜਿੰਕ।
ਅੱਛਾ।
ਜਿੰਕ ਤਾਂ ਨਹੀਂ ਹੈਗਾ।
ਕਾਲਾ ਜਿੰਕ ਹੈ।
ਇਹਦਾ ਚਾਹ ਜਿਹੀ ਜਿਹੜੀ ਫਟਾਰ ਵਾਲੀ।
ਚਾਹ ਹੀ ਦੱਸਦਾ ਤਾਇਆ ਤੈਨੂੰ।
ਹਾਂ।
ਸੁੱਕੀ ਚਾਹ ਵਰਗੀ ਆ ਨਾ।
ਉਹ ਨਹੀਂ ਹੈਗੀ ਜਿਹੜੀ ਤੂੰ ਕਹਿੰਦਾ ਮਿੱਠੂ, ਕਿਹੜਾ ਜ਼ਹਿਰ ਜਿਹਾ ਕਹਿੰਦਾ ਤੂੰ, ਉਹ ਨਹੀਂ ਹੈਗੀ ਇਹ।
ਹਾਂ।
ਉਹ ਨਹੀਂ ਹੈਗੀ ਜਿਹੜੀ ਤੂੰ ਕਹਿੰਦਾ।
ਹੋਰ ਕਿਹੜੀ ਹੈ?
ਕਹਿੰਦਾ
ਇੱਕ ਚਾਹ ਹੁੰਦੀ ਹੈ ਮਤਲਬ।
ਉਹ ਅੱਡ ਹੁੰਦੀ ਹੈ, ਉਹ ਤਾਂ ਭੈੜੀ ਹੁੰਦੀ ਹੈ।
ਇਹ ਭੈੜੀ ਨਹੀਂ ਹੈਗੀ?
ਨਾ, ਇਹ ਠੰਡੀ ਹੈ।
ਇਹ ਤਾਂ ਫਟਾਰ ਵਾਸਤੇ ਹੁੰਦੀ ਹੈ, ਕਣਕ ਕੁਣਕ ਦੀ ਪਈ ਨਹੀਂ ਤਾਂ।
ਪਹਿਲਾਂ ਉਹ ਪਾਇਆ ਕਰਦੇ, ਪਦਾਨ ਪਾਇਆ ਕਰਦੇ ਆ ਨਾ।
ਉਹ ਤਾਂ ਪਾਵਾਂਗੇ ਜੀ।
ਉਹ ਪਦਾਨ ਤਾਂ ਅੱਡ ਹੈ।
ਲੈ ਲੈ ਕਰ ਝੋਲੇ ਦੋ ਚੱਕ ਲਿਆ, ਨਾਲ ਮੇਰਾ ਨਾਲ ਤੇਰਾ।
ਇੱਕ ਹੋਰ ਡੱਡੂਆਂ ਡੁੱਡੂਆਂ ਵਾਸਤੇ ਪਾਇਆ ਕਰਦੇ, ਡੱਡੂਆਂ ਸੱਪਾਂ ਜਿਹੇ ਵਾਸਤੇ। ਹੁਣ ਤਾਂ ਬੰਦ ਹੋ ਗਈ ਉਹ।
ਪਾਉਂਦੇ ਨੇ, ਪਾਉਂਦੇ ਨੇ, ਪਰ ਪਾਈ ਹੈ ਮੈਂ।
ਨਹੀਂ, ਇੱਕ ਬੰਦ ਹੋ ਗਈ, ਪਹਿਲਾਂ ਆਇਆ ਕਰਦੀ, ਉਹਦਾ ਨਾਂ ਭੁੱਲ ਗਿਆ ਮੈਂ।
ਥਾਈਮੇਟ ਆ।
ਥਾਈਮੇਟ, ਹਾਂ।
ਪਾਉਣੇ ਆ, ਪਰ ਪਾਈ ਹੈ ਮੈਂ।
ਹੁਣ ਆਉਂਦੀ ਹੈ?
ਹਾਂ।
ਨਾਲੇ ਕਹਿੰਦੇ ਸੀ ਬੰਦ ਹੋ ਗਈ।
ਲੋਕ ਘੱਟ ਹੀ ਪਾਉਂਦੇ ਨੇ।
ਕੁਛ ਨਹੀਂ ਬੰਦ ਹੁੰਦਾ, ਦਿੰਦੇ ਚੋਰੀਓਂ ਪਰ।
ਅੱਛਾ।
ਸੇਂਦ ਨਹੀਂ ਹੁੰਦੇ। ਹੈਂ?
ਹੁਣ ਤਾਂ ਬਥੇਰੇ ਹੁੰਦੇ ਮਾਰੇ ਨੇ।
ਕੁਛ ਮਰਜ਼ੀ ਲੈ ਲੈ।
ਇਹ ਕਿੰਨੇ ਥਾਂ 'ਚ ਪਾ ਕੇ ਆਉਂਗੇ?
ਕਿੱਲੇ 'ਚ।
ਇੱਕ ਕਿੱਲੇ 'ਚ ਕਿੰਨੀ ਪੈਂਦੀ ਹੈ ਇਹ?
5 ਕਿੱਲੋ ਹੈ।
ਕੀ ਨਾਮ ਹੈ ਇਹਦਾ?
ਜਿੰਕ।
ਜਿੰਕ। ਕਿੱਲੇ 'ਚ 5 ਕਿੱਲੋ ਪੈ ਜਾਂਦੀ ਹੈ ਇਹ। ਹਾਂ। 5-6 ਕਿੱਲੋ ਯੂਰੀਆ ਪਾ ਦਿੰਦੇ ਹੋਵੋਗੇ ਉਹਦੇ 'ਚ ਰਲਾਉਣ ਵਾਸਤੇ ਨਾ।
ਛਾਣਾ ਆਜੂ ਠੀਕ ਇਹਦੇ ਨਾਲ। ਪਾਣੀ ਛੱਡ ਦੇ ਮਿੱਠੂ। ਪਾਣੀ ਛੱਡ ਦਈਏ।
ਆਹ ਖੜ੍ਹਾ ਸਾਡਾ ਤਾਇਆ, ਤਾਇਆ ਮਿੱਠੂ।
ਨਹੀਂ ਤਾਇਆ।
ਪਹਿਲਾਂ ਵਾਲੇ ਨਾਂ ਵੀ ਤਾਇਆ ਕਮਾਲ ਦੇ ਹੁੰਦੇ ਸੀ, ਹਨਾ? ਮਿੱਠੂ, ਲੀਲਾ, ਗੋਰਾ, ਕਾਲਾ, ਹਨਾ? ਐਂ ਹੁੰਦੇ ਸੀ, ਇਹ ਮਸ਼ਹੂਰ ਨਾਂ ਹੁੰਦੇ ਸੀ, ਹਨਾ? ਜੇ ਸਾਰੇ ਪਿੰਡ 'ਚ ਇੱਕ ਬੰਦੇ ਦਾ ਨਾਂ ਅਮਰੀਕਾ, ਤਾਂ ਅਮਰੀਕਾ ਹੀ ਅਮਰੀਕਾ ਹੀ ਧਰੀ ਜਾਂਦੇ ਰਹਿੰਦੇ, ਹਨਾ? ਉਹੀ ਮਸ਼ਹੂਰ ਹੋ ਜਾਂਦਾ, ਹਾਂ।
ਫੋਨ ਪੇ ਮੇਰਾ।
ਲੈ ਵੀ ਹੁਣ ਤਾਏ ਹੋਰੀਂ ਪਾ ਕੇ ਆਉਂਦੇ ਹੈਗੇ ਜਿੰਕ, ਤੇ ਬਾਕੀ ਦੀ ਵੀਡੀਓ ਤੁਹਾਨੂੰ ਦੁਬਾਰੇ ਫਿਰ ਦਿਖਾਉਂਦੇ ਆ।